ਤੁਸੀਂ ਦੇਖ ਰਹੇ ਹੋ ਰੋਜ਼ਾਨਾ ਸੱਚ ਟਾਈਮ। ਅੱਜ ਜਿੱਥੇ ਸੂਬੇ ਭਰ 'ਚ ਅਨਾਜ ਮੰਡੀਆਂ ਬੰਦ ਰਹੀਆਂ, ਉੱਥੇ ਹੀ ਬਟਾਲਾ ਮੰਡੀ ਵੀ ਹੜਤਾਲ ਕਾਰਨ ਮੁਕੰਮਲ ਤੌਰ ਤੇ ਰਹੀ ਬੰਦ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਣਾ ਮੰਡੀ ਬਟਾਲੇ ਦਾ ਪ੍ਰਧਾਨ ਗੁਰਬਿੰਦਰ ਸਿੰਘ ਜੋਲੀ ਕਾਲਾ ਅਫਗਾਨਾ। ਅੱਜ ਸਾਰੇ ਪੰਜਾਬ ਦੀ ਹੜਤਾਲ ਆ, ਹਰ ਇੱਕ ਪੰਜਾਬ ਦੀਆਂ ਮੰਡੀਆਂ ਸਾਰੀਆਂ ਬੰਦ ਆ ਤੇ ਇਸ ਕਰਕੇ ਬੰਦ ਆ ਵੀ ਜਿਹੜੀ ਸਾਡੀ ਮੰਗਾਂ ਵਾ ਮਜ਼ਦੂਰਾਂ ਦੀਆਂ, ਆੜ੍ਹਤੀਆਂ ਦੀਆਂ, ਰਾਈਸ ਮਿੱਲਾਂ ਦੀਆਂ ਜਿਹੜੀਆਂ ਵੀ ਪ੍ਰੋਬਲਮਾਂ, ਜਿੱਦਾਂ ਦਾਮੀ ਦੀ ਆ, ਜਿੱਦਾਂ ਇਹਨਾਂ ਦੀਆਂ ਇਹ ਜਿਹੜੇ ਆ ਪੈ- ਅਹ ਇਹਨਾਂ ਦੀ ਵੀ ਦਾਮੀ ਦੀ ਗੱਲ ਆ ਵੀ ਰੇਟ ਵਧਾਏ ਜਾਣ, ਜਿੱਦਾਂ ਹਰਿਆਣਾ ਗੌਰਮੈਂਟ ਦੇ ਪੈ- ਜਿਨ੍ਹਾਂ ਨੇ ਮਜ਼ਦੂਰੀ ਵਧਾਈ ਆ, ਜਿੱਦਾਂ ਵੀ ਕੀਤਾ ਵਾ। ਅਸੀਂ ਚਾਹੁੰਦੇ ਆ ਵੀ ਸਾਡੀ ਵੀ ਪੰਜਾਬ ਸਰਕਾਰ ਸਾਡੀਆਂ ਮੰਗਾਂ ਲੈ ਕੇ ਜੇ ਉਹਨਾਂ ਨੇ ਸੈਂਟਰ ਗੌਰਮੈਂਟ ਕੋ ਹੱਲ ਕਰਾਉਣੀਆਂ ਉਹ ਕਰਵਾਉਣ। ਅੱਜ ਪਹਿਲੀ ਤਰੀਕ ਨੂੰ ਸਰਕਾਰੀ ਖਰੀਦ ਸਟਾਰਟ ਹੋਈ। ਅਸੀਂ ਕਿਸਾਨਾਂ ਦੇ ਵੀ ਬਹੁਤ ਤਹਿ ਦਿਲੋਂ ਧੰਨਵਾਦੀ ਆ ਜਿਨ੍ਹਾਂ ਨੇ ਅੱਜ ਆੜ੍ਹਤੀਆਂ ਤਾਂ ਮਜ਼ਦੂਰਾਂ ਦਾ ਤੇ ਰਾਈਸ ਮਿੱਲਾਂ ਦਾ ਧਾ- ਸਾਥ ਦਿੱਤਾ ਵਾ। ਉਹਨਾਂ ਨੇ ਆਪਣਾ ਝੋਨਾ ਨਹੀਂ ਵਢਾਇਆ, ਉਹ ਆਪਣੇ ਲਿਆ ਕੇ ਮੰਡੀਆਂ ਦੇ ਵਿੱਚ ਨਹੀਂ ਜਾਂਦਾ। ਉਹਨਾਂ ਨੂੰ ਪਤਾ ਸੀ ਵੀ ਆੜ੍ਹਤੀ ਜਿਹੜੇ ਆ ਪਹਿਲੀ ਤਰੀਕ ਤੋਂ ਮਜ਼ਦੂਰ, ਆੜ੍ਹਤੀਏ ਤੇ ਰਾਈਸ ਮਿੱਲ ਹੜਤਾਲ ਤੇ ਜਾ ਰਹੇ ਆ। ਅਸੀਂ ਚਾਹੁੰਦੇ ਹਾਂ ਵੀ ਸਾਡੀਆਂ ਮੰਗਾਂ ਛੇਤੀ ਤੋਂ ਛੇਤੀ ਪੂਰੀਆਂ ਕੀਤੀਆਂ ਜਾਣ। ਜਿੱਦਾਂ ਪਹਿਲੋਂ ਸਰਕਾਰੀ ਝੋਨੇ ਦੀ ਬਹੱਤਰ ਘੰਟੇ ਦੇ ਵਿੱਚ ਚੁਕਾਈ ਹੁੰਦੀ ਸੀ ਨਾਲੋਂ ਨਾਲ, ਉਹ ਸਾਨੂੰ ਭਰੋਸਾ ਦਿਵਾਇਆ ਜਾਏ ਵੀ ਆੜ੍ਹਤੀਆਂ ਦੀ ਜਿਹੜੀ ਆ ਕਿਸਾਨਾਂ ਦਾ ਮਾਲ ਜਿਹੜਾ ਜੁਕੇਗਾ ਉਹ ਨਾਲੋਂ ਨਾਲ ਹੀ ਰਾਈਸ ਮਿੱਲਾਂ ਨੂੰ ਚੁਕਾ ਦਿੱਤਾ ਜਾਵੇਗਾ ਤੇ ਫਿਰ ਅਸੀਂ ਇਹ ਤੇ ਹੜਤਾਲ ਖੋਲਾਂਗੇ, ਨਹੀਂ ਤੇ ਅਣਮਿੱਥੇ ਤੱਕ ਇਹ ਹੜਤਾਲ ਜਿੰਨਾ ਚਿਰ ਮੰਗਾਂ ਨਹੀਂ ਪੂਰੀਆਂ ਹੁੰਦੀਆਂ ਓਨਾ ਚਿਰ ਹੜਤਾਲ ਰਹੇਗੀ।